ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਇੱਕ ਕਰੋਸ਼ੀਆ dezain ਬਣਾ ਰਹੇ ਹਾਂ ਜੀ। ਦੋ ਦੋ ਲਾਈਨਾਂ ਆਪਾਂ ਪਾਉਂਦੇ ਗ੍ਰੀਨ ਦੀਆਂ, ਦੋ ਦੋ ਵਾਈਟ ਦੀ। ਹਾਂਜੀ, ਆਪਾਂ ਨੇ ਆਹ ਇੱਕ ਲਾਈਨ ਪਾ ਲਈ dezain ਵਾਲੀ। ਹੁਣ ਆਪਾਂ ਇੱਕ ਸਿੰਪਲ ਪਾ ਕੇ ਫਿਰ ਵਾਈਟ ਦਾ ਇਸ ਤਰ੍ਹਾਂ dezain ਬਣਾਵਾਂਗੇ, ਫਿਰ ਉਹ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਨੇ dezain ਕਿਵੇਂ ਬਣਾਇਆ। ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਆਪਾਂ ਇਸ ਤਰ੍ਹਾਂ ਉੱਪਰ ਦੀ ਵਲ ਨਹੀਂ ਮਾਰਾਂਗੇ, ਵਲ ਨਹੀਂ ਮਾਰਨਾ ਹੈਗਾ। ਇਸੇ ਤਰ੍ਹਾਂ ਪਾ ਕੇ ਬਸ ਇਹ ਸਿੰਗਲ ਸਿੰਗਲ ਹੀ ਬਣਾਵਾਂਗੇ। ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦਾ ਜੀ। ਟਾਈਟ ਬਣਾਉਣਾ, ਲੂਜ਼ ਬਣਾਉਣਾ ਆਪਣੀ ਮਰਜ਼ੀ ਆ। ਜੇ ਆਪਾਂ ਨੇ ਲੂਜ਼ ਬਣਾਉਣਾ ਤਾਂ ਆਪਾਂ ਥੋੜ੍ਹਾ ਜਿਹਾ ਲੂਜ਼ ਰੱਖ ਲਾਂਗੇ, ਅਤੇ ਜੇ ਆਪਾਂ ਨੇ ਬਣਾਉਣਾ ਟਾਈਟ ਤਾਂ ਆਪਾਂ ਥੋੜ੍ਹਾ ਜਿਹਾ ਟਾਈਟ ਰੱਖ ਲਾਂਗੇ। ਹਾਂਜੀ, ਆਪਣੀ ਸਾਰੀ ਲਾਈਨ ਆ ਜਿਹੜੀ ਇਸ ਤਰ੍ਹਾਂ ਹੀ ਕੰਪਲੀਟ ਕਰਨੀ ਹੈ। ਧਾਗਾ ਆਪਾਂ ਇਸ ਤਰ੍ਹਾਂ ਉਂਗਲੀ ਦੇ ਉੱਪਰ ਲਪੇਟ ਲਾਂਗੇ, ਜਿੰਨੇ ਕੁ ਆਪਾਂ ਨੂੰ ਲੋੜ ਆ ਓਨਾ ਕੁ ਆਪਾਂ ਲੂਜ਼ ਕਰੀ ਜਾਵਾਂਗੇ। ਇਸ ਤਰ੍ਹਾਂ ਪਾ ਕੇ ਗਲੀ ਦੇ ਵਿੱਚ ਦੀ। ਸਾਰੀ ਲਾਈਨ ਆ ਜੀ ਜਿਹੜੇ ਆਪਾਂ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਆ। ਹਾਂਜੀ, ਕਰੋਸ਼ੀਆ ਬੁਣਨਾ ਕੋਈ ਔਖਾ ਨਹੀਂ ਹੈਗਾ, ਸੌਖਾ ਹੀ ਹੈ ਜਦੋਂ ਇੱਕ ਵਾਰੀ ਆਪਾਂ ਨੂੰ ਕਰੋਸ਼ੀਆ ਚਲਾਉਣਾ ਆ ਗਿਆ। ਇਹਦੇ ਵਿੱਚ ਜੀ ਆਪਾਂ ਨੂੰ ਇੱਕੋ ਹੀ ਚੀਜ਼ ਸਿੱਖਣ ਦੀ ਲੋੜ ਆ। ਇੱਕ ਤਾਂ ਆਪਾਂ ਨੂੰ ਕਰੋਸ਼ੀਆ ਫੜਨਾ ਇਸ ਤਰ੍ਹਾਂ ਆਉਣਾ ਚਾਹੀਦਾ, ਇੱਕ ਧਾਗਾ ਲਪੇਟਣਾ ਵੀ ਕਿਵੇਂ ਆਪਾਂ ਨੇ ਇਸ ਤਰ੍ਹਾਂ ਇਹ ਢਿੱਲਾ ਕਰੀ ਜਾਣਾ। ਜੇ ਟਾਈਟ ਲੱਗੇ, ਢਿੱਲਾ ਜੇ ਲੱਗੇ ਤਾਂ ਥੋੜ੍ਹਾ ਜਿਹਾ ਇੱਦਾਂ ਖਿੱਚ ਲਓ, ਨਹੀਂ ਉਂਗਲੀ ਦੇ ਉੱਤੇ ਲਪੇਟ ਲਓ। ਬਸ ਇਸ ਤਰ੍ਹਾਂ ਆਪਾਂ ਨੇ ਕਰੋਸ਼ੀਆ ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਸਲੋਅ ਕਰਕੇ ਦੱਸਦੇ ਹਾਂ ਵੀ ਕਰੋਸ਼ੀਆ ਆਪਾਂ ਨੇ ਇਸ ਤਰ੍ਹਾਂ ਪਾ ਲਿਆ। ਆਹ ਜਿਹੜਾ ਵਲ ਇਹਨੂੰ ਵਿੱਚ ਦੀ ਲਿਆ ਕੇ ਇਸ ਤਰ੍ਹਾਂ ਕੱਢ ਲਾ। ਕਰੋਸ਼ੀਏ ਦੇ ਨਾਲ ਆਪਾਂ ਕੋਟੀ, ਸਵੈਟਰ, ਜਾਕਟ ਕੁਛ ਵੀ ਬਣਾ ਸਕਦੇ ਹਾਂ, ਮਫਲਰ ਬਣਾ ਲਓ।
ਹਾਂਜੀ, ਆਪਾਂ ਨੇ ਗ੍ਰੀਨ ਦੀਆਂ ਦੋ ਲਾਈਨਾਂ ਕੰਪਲੀਟ ਕਰਕੇ ਇੱਧਰੋਂ ਵਾਈਟ ਦੀ ਸਟਾਰਟ ਕਰ ਲਈ ਸਿੰਗਲ। ਹੁਣ ਆਪਾਂ ਉਹ dezain ਬਣਾਵਾਂਗੇ, ਇਸ ਤਰ੍ਹਾਂ ਵਲ ਮਾਰ ਲਾਂਗੇ। ਆਹ ਜਿਹੜਾ dezain ਆਪਣਾ ਪਹਿਲਾਂ ਬਣਾਇਆ, ਇਹਦੇ ਬਿਲਕੁਲ ਨਾਲ ਦੀ ਟੱਚ ਕਰਕੇ ਇੱਥੋਂ ਦੀ ਆਪਾਂ ਪਾ ਲਾਂਗੇ। ਇਸ ਤਰ੍ਹਾਂ ਕੁੰਡਾ ਬਾਹਰ ਕੱਢ ਲਿਆ। ਹੁਣ ਆਪਾਂ ਇਹ ਤਿੰਨ ਕੁੰਡਿਆਂ ਦੇ ਦੋ ਬਣਾ ਲਾਂਗੇ। ਦੋ ਦਾ ਪਹਿਲਾਂ ਇੱਕ ਬਣਾ ਲਾਂਗੇ, ਫਿਰ ਇਹਨਾਂ ਦਾ ਇੱਕ ਬਣਾ ਲਾਂਗੇ। ਹੁਣ ਆਪਾਂ ਜਿਹੜਾ ਸਿੰਗਲ ਬਣਾਉਣੇ ਆ ਨਾਲ ਇਹ ਬਣਾ ਲਾਂਗੇ। ਇਸ ਤਰ੍ਹਾਂ ਸਿੰਗਲ ਬਣਾਈ ਜਾਵਾਂਗੇ ਜਿਵੇਂ ਆਪਾਂ ਗ੍ਰੀਨ ਦੇ ਬਣਾਏ ਸੀ। ਇਹ ਵੀ ਆਪਾਂ ਆਪਣੇ ਕੋਲੇ ਕਈ ਵਾਰ ਦੋ ਕਲਰ ਦੀ ਉੱਨ ਪਈ ਹੁੰਦੀ ਆ। ਇਸ ਤਰ੍ਹਾਂ ਵਲ ਮਾਰ ਕੇ ਬਿਲਕੁਲ ਇਹਦੇ ਸੈਂਟਰ ਦੀ ਪਾ ਕੇ ਇਸ ਤਰ੍ਹਾਂ ਆਪਾਂ ਦੋ ਦਾ ਪਹਿਲਾਂ ਇੱਕ ਕਰ ਦਾਂਗੇ, ਫਿਰ ਦੋ ਦਾ ਫਿਰ ਇੱਕ ਕਰ ਦਾਂਗੇ। ਇਸ ਤਰ੍ਹਾਂ ਜੀ ਆਪਣਾ dezain ਆ ਜਿਹੜਾ ਉਹ ਬਣਨਾ ਸਟਾਰਟ ਹੋ ਗਿਆ। ਗ੍ਰੀਨ ਦੇ ਉੱਪਰ ਵਾਈਟ ਦਾ, ਵਾਈਟ ਦੇ ਉੱਪਰ ਗ੍ਰੀਨ ਦਾ। ਆਪਾਂ ਤੁਹਾਨੂੰ ਇੱਕ ਵਾਰੀ ਹੋਰ ਪਾ ਕੇ ਦਿਖਾਉਂਦੇ ਹਾਂ। ਇਸ ਤਰ੍ਹਾਂ ਜੀ ਵਲ ਮਾਰ ਲਾਂਗੇ, ਬਿਲਕੁਲ ਇੱਥੇ ਸੈਂਟਰ ਦੀ ਪਾਵਾਂਗੇ। ਇਸ ਤਰ੍ਹਾਂ ਧਾਗਾ ਖਿੱਚ ਕੇ ਟਾਈਟ ਕਰ ਦਾਂਗੇ। ਦੋ ਫੇਰ ਆਪਾਂ ਨੇ ਜੀ ਸਿੰਗਲ ਬਣਾ ਲਏ। ਹੁਣ ਆਪਾਂ ਇਸ ਤਰ੍ਹਾਂ ਵਲ ਮਾਰ ਕੇ ਬਿਲਕੁਲ ਇਹਦੇ ਸੈਂਟਰ ਤੋਂ ਜੀ ਪਾ ਕੇ ਇਸ ਤਰ੍ਹਾਂ ਬਹੁਤ ਸੌਖਾ ਤੇ ਆਪਣਾ ਸੋਹਣਾ dezain ਬਣੀ ਜਾਊਗਾ ਜੀ, ਬਣਦਾ ਵੀ ਜਲਦੀ ਜਲਦੀ ਤੇ ਦੇਖੋ ਜੀ ਬਣਿਆ ਵੀ ਬਹੁਤ ਸੋਹਣਾ ਲੱਗਦਾ। ਇਸ ਤਰ੍ਹਾਂ ਜੀ ਆਪਾਂ ਵਲ ਮਾਰ ਲਾਂਗੇ ਬਿਲਕੁਲ ਇਹਦੇ ਬਿਲਕੁਲ ਨਾਲ ਦੀ, ਦੋ ਦਾ ਇੱਕ ਕਰ ਦਾਂਗੇ, ਥੋੜ੍ਹਾ ਜਿਹਾ ਧਾਗਾ ਇਸ ਤਰ੍ਹਾਂ ਖਿੱਚ ਲਾਂਗੇ, ਫਿਰ ਦੋ ਦਾ ਇੱਕ ਕਰ ਦਾਂਗੇ। ਬਹੁਤ ਸੌਖਾ ਸੋਹਣਾ ਤੇ ਸੁੰਦਰ dezain ਆ ਜੀ, ਬਣਦਾ ਵੀ ਆਪਣਾ ਆਸਾਨੀ ਨਾਲ। ਕੋਟੀ, ਸਵੈਟਰ, ਜਾਕਟ ਕਿਸੇ ਵੀ ਪ੍ਰੋਜੈਕਟ ਦੇ ਉੱਪਰ ਬਣਾ ਸਕਦੇ ਹਾਂ। ਜੇ ਆਪਾਂ ਇਸ dezain ਦੇ ਵਿੱਚ ਜੀ ਮਫਲ ਬਣਾਉਣਾ ਹੋਵੇ, ਮਫਲਰ, ਤਾਂ ਆਪਾਂ ਫਿਰ ਥੋੜ੍ਹਾ ਜਿਹਾ ਲੂਜ਼ ਰੱਖ ਲਾਂਗੇ।
ਬਿਲਕੁਲ ਇਹਦੇ ਸੈਂਟਰ ਦੇ ਨਾਲ ਦੀ ਬਣਾ ਲਓ। ਵਿਚਾਲੇ ਆਪਾਂ ਨੇ ਜਿਹੜਾ ਦੋ ਦੋ ਬਣਾਉਂਦੇ ਆ ਜੀ, ਦੋ ਬਣਾ ਲਓ, ਤਿੰਨ ਬਣਾ ਲਓ, ਇਹ ਆਪਣੀ ਮਰਜ਼ੀ ਹੈ। ਫਿਰ ਆਪਾਂ ਇਸ ਤਰ੍ਹਾਂ ਬਲਾਮੀ ਮਾਰ ਕੇ ਇਸ ਤਰ੍ਹਾਂ ਇਹਦੇ ਨਾਲ ਦੀ ਲੰਘਾ ਕੇ ਦੋ ਦਾ ਇੱਕ ਕਰ ਲਾਂਗੇ, ਫਿਰ ਦੋ ਦਾ ਇੱਕ ਕਰ ਦਾਂਗੇ। ਇਹ ਲਾਈਨ ਰਿਪੀਟ ਕਰਨ ਤੋਂ ਬਾਅਦ ਫਿਰ ਆਪਾਂ ਦੋ ਦੇ ਫਿਰ ਸਿੰਗਲ ਬਣਾ ਲਾਂਗੇ। ਫਿਰ ਤੀਜੇ ਰਾਊਂਡ 'ਚ ਫਿਰ ਆਪਣਾ ਜੀ ਇਹਦਾ ਬਣ ਜੂਗਾ ਗਰੀਨ ਦਾ। ਆਪਾਂ ਇੱਥੋਂ ਦੀ ਲੰਘਾਉਣਾ ਸੀਗਾ। ਇਸ ਤਰ੍ਹਾਂ ਆਪਣਾ dezain ਬਣੀ ਜਾਊਗਾ। ਬਹੁਤ ਸੌਖਾ, ਸੋਹਣਾ ਅਤੇ ਸੁੰਦਰ dezain ਆ। ਬਿਲਕੁਲ ਆਪਾਂ ਇੱਥੋਂ ਇਹਦੇ ਨਾਲ ਦੀ ਪਾ ਲਾਂਗੇ। ਸਾਰੀ ਲਾਈਨ ਜੀ ਆਪਾਂ ਨੇ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਇਸ ਤਰ੍ਹਾਂ ਵਲ ਮਾਰਾਂਗੇ, ਫਿਰ ਦੋ ਦਾ ਇੱਕ ਕਰ ਦਾਂਗੇ। ਜਿਹੜਾ ਜੀ ਆਪਾਂ ਨੇ ਹੁਣ ਆਹ ਨਾਲ ਬਣਾਉਣਾ, ਇਹਨੂੰ ਆਪਾਂ ਵਲ ਨਹੀਂ ਮਾਰਨਾ, ਇਹ ਆਪਾਂ ਸਿੰਗਲ ਬਣਾ ਲਾਂਗੇ। ਸਾਰੀ ਲਾਈਨ ਤੁਹਾਨੂੰ ਕੰਪਲੀਟ ਕਰਕੇ ਦਿਖਾਈ ਆ। ਹਾਂਜੀ, ਦੇਖੋ ਜੀ ਆਪਣਾ dezain ਬਣਿਆ ਕਿੰਨਾ ਸੋਹਣਾ ਲੱਗਦਾ। ਹਾਂਜੀ, ਆਪਣਾ dezain ਬਣਿਆ ਬਹੁਤ ਪਿਆਰਾ ਲੱਗਦਾ। ਕੋਟੀ, ਸਵੈਟਰ, ਜਾਕਟ ਕਿਸੇ ਵੀ ਪ੍ਰੋਜੈਕਟ ਦੇ ਉੱਪਰ ਪਾ ਸਕਦੇ ਹਾਂ। ਹੁਣ ਆਪਾਂ ਇਹਦੇ ਉੱਪਰ ਜੀ ਵਾਈਟ ਦੀਆਂ ਦੋ ਸਿੰਗਲ ਲਾਈਨਾਂ ਹੋਰ ਕੰਪਲੀਟ ਕਰਾਂਗੇ ਅਤੇ ਫਿਰ ਤੀਜੀ ਲਾਈਨ 'ਤੇ ਆਪਾਂ ਗਰੀਨ ਦੇ ਨਾਲ ਇਸ ਤਰ੍ਹਾਂ dezain ਬਣਾਵਾਂਗੇ, ਜਿਵੇਂ ਆਪਾਂ ਨੇ ਇਸ ਤਰ੍ਹਾਂ ਬਣਾਇਆ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।